ਏਕਤਾ ਜਿੰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਤਾਨਾਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਤਾਨਾਸ਼ਾਹੀ ਨਹੀਂ ਚਲੇਗੀ ਜਿੰਦਾਬਾਦ ਜਿੰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਜਿੰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ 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 ਸਫਾਈ ਸੇਵਕ ਯੂਨੀਅਨ ਜਿੰਦਾਬਾਦ ਸਾਡਾ ਇੱਕ ਸਾਡਾ ਇੱਕ ਜਿੰਦਾਬਾਦ ਸਾਡਾ ਇੱਕ ਜਿੰਦਾਬਾਦ ਸਫਾਈ ਸੇਵਕ ਯੂਨੀਅਨ ਜਿੰਦਾਬਾਦ ਸਫਾਈ ਸੇਵਕ ਯੂਨੀਅਨ ਜਿੰਦਾਬਾਦ ਸਫਾਈ ਸੇਵਕ ਯੂਨੀਅਨ ਜਿੰਦਾਬਾਦ ਕਮਿਸ਼ਨਰ ਸਾਹਿਬ ਮੁਰਦਾਬਾਦ ਬਟਾਲਾ ਕਮਿਸ਼ਨਰ ਮੁਰਦਾਬਾਦ ਬਟਾਲਾ ਕਮਿਸ਼ਨਰ ਮੁਰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਬਟਾਲਾ ਕਮਿਸ਼ਨਰ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਬਟਾਲਾ ਕਮਿਸ਼ਨਰ ਮੁਰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ ਨਗਰ ਨਿਗਮ ਕਮਿਸ਼ਨਰ ਮੁਰਦਾਬਾਦ
ਮੈਂ ਵਿੱਕੀ ਕਲਿਆਣ ਮੈਂ ਸਫਾਈ ਕਰਮਚਾਰੀ ਪ੍ਰਧਾਨ ਆ ਜੀ ਇੱਥੋਂ ਨਗਰ ਨਿਗਮ ਬਟਾਲਾ ਤੋਂ। ਮਸਲਾ ਸਰ ਅੱਜ ਜਦੋਂ ਦੇ ਨਵੇਂ ਕਮਿਸ਼ਨਰ ਆਏ ਦੇ ਆ, ਉਦੋਂ ਦਾ ਹੀ ਕੋਈ ਨਾ ਜਾਂ ਤੇ ਇਹਨਾਂ ਨੂੰ ਕੰਮ ਨਹੀਂ ਪਸੰਦ ਆਉਂਦਾ ਤੇ ਜਾਂ ਇਹਨਾਂ ਨੂੰ ਕੋਈ ਸਿਸਟਮ ਨਹੀਂ ਪਸੰਦ ਤੇ ਜਾਂ ਇਹ ਆਪਣੀ ਤਾਨਾਸ਼ਾਹੀ ਮੁਲਾਜ਼ਮਾਂ ਤੇ ਜਤਾਉਣਾ ਚਾਹੁੰਦੇ ਆ। ਦੋ ਚਾਰ ਵਾਰੀ ਇਹਨਾਂ ਨੇ ਇਹ ਬਿਆਨ ਕੀਤਾ ਵਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ, ਮੁਲਾਜ਼ਮ ਆਪਣੀ ਡਿਊਟੀਆਂ ਤੇ ਨਹੀਂ ਜਾਂਦੇ ਜਾਂ ਮੁਲਾਜ਼ਮ ਗੈਰ ਹਾਜ਼ਰ ਆ। ਅਸੀਂ ਉਸ ਚੀਜ਼ ਦਾ ਚਲੋ ਮੰਨ ਲਿਆ ਜਵਾਬ ਵੀ ਠੀਕ ਆ, ਕਿਤੇ ਕਾਰਪੋਰੇਸ਼ਨ ਦੇ ਵਿੱਚ ਕਿਤੇ ਮੁਲਾਜ਼ਮਾਂ 'ਚ 19 21 ਦਾ ਫਰਕ ਵੀ ਹੋ ਸਕਦਾ, ਉਹ ਆਪਾਂ ਚੀਜ਼ ਨੂੰ ਅਬਲਾਈਜ਼ ਕਰਦੇ ਆ। ਪਰ ਸਾਨੂੰ ਇਹ ਚੀਜ਼ ਦੱਸਣ ਯੋਗ ਆ ਕਿ 283 ਕਰਮਚਾਰੀ ਜਿਹੜੇ ਕੰਟਰੈਕਟ ਤੇ ਰੱਖੇ ਗਏ ਆ ਔਰ 59 ਕਰਮਚਾਰੀ ਜਿਹੜੇ ਗ੍ਰੇਟੈਸਟ ਕੰਪਨੀ ਦੇ ਵਿੱਚ ਰੱਖੇ ਗਏ ਆ ਔਰ ਲਗਭਗ ਜਿਹੜੇ 75 ਤੋਂ 80 ਕਰਮਚਾਰੀ ਜਿਹੜੇ ਸਫਾਈ ਕਰਮਚਾਰੀ ਰੈਗੂਲਰ ਕਰਮਚਾਰੀ ਆ, ਬਕਾਇਦਾ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਨੂੰ ਉਹਨਾਂ ਦੀ ਪ੍ਰੋਪਰ ਲਿਸਟ, ਪ੍ਰੋਪਰ ਡਿਟੇਲ ਬਣਾ ਕੇ ਦੇਵਾਂਗੇ ਕਿ ਕਿਹੜਾ ਕਿਹੜਾ ਕਰਮਚਾਰੀ ਕਿਹੜੇ ਕਿਹੜੇ ਏਰੀਏ 'ਚ ਕੰਮ ਕਰਦਾ ਪਿਆ, ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿੱਤਾ ਜਾਵੇ। ਉਹਦੇ ਬਾਵਜੂਦ ਕੱਲ ਖੁਦ ਕਮਿਸ਼ਨਰ ਸਾਹਿਬ ਨੇ ਸਾਨੂੰ ਕਾਲ ਕੀਤੀ, ਸਾਨੂੰ ਬੁਲਾਇਆ ਗਿਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਆ। ਮੀਟਿੰਗ ਦੇ ਸੰਬੰਧ ਦੇ ਵਿੱਚ ਆਪਾਂ ਆਪਣਾ ਡੈਪੂਟੇਸ਼ਨ ਲੈ ਕੇ ਗਏ ਆ, 10 ਤੋਂ 12 ਮੈਂਬਰ ਹੀ ਸਾਨੂੰ ਬੁਲਾਇਆ ਗਿਆ ਵਾ। ਪਰ ਜਦੋਂ ਬੁਲਾਇਆ ਗਿਆ ਵਾ ਤੇ ਉਹ ਪਹਿਲੇ ਹੀ ਸਾਨੂੰ ਪਤਾ ਵਾ ਕਿ ਇਹਨਾਂ ਨੇ ਸਾਨੂੰ ਕੋਈ ਚੰਗੇ ਤਰੀਕੇ ਨਾਲ ਡੀਲ ਨਹੀਂ ਕਰਨਾ। ਜਦੋਂ ਬੁਲਾਇਆ ਗਿਆ ਵਾ ਤੇ ਸਾਨੂੰ ਪਹਿਲੇ ਬਾਹਰ ਵੇਟ ਕਰਾਇਆ ਗਿਆ ਔਰ ਸਾਨੂੰ ਬਕਾਇਦਾ ਪੁੱਛਿਆ ਗਿਆ ਵਾ ਵੀ ਕੌਣ ਬਾਹਰ ਆਇਆ ਵਾ, ਉਹਦਾ ਇੱਕ ਨਾਂ ਲਿਖ ਕੇ ਦਿੱਤਾ ਜਾਏ। ਕੀ ਗੱਲ ਕਮਿਸ਼ਨਰ ਨੇ ਇਹ ਨਹੀਂ ਪਤਾ ਵੀ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਕੌਣ ਆ?
ਕਾਲ ਕਰਨ ਤੋਂ ਇਹ ਪਤਾ ਵਾ ਕਿ ਸਫਾਈ ਯੂਨੀਅਨ ਨੂੰ ਬੁਲਾਉਣਾ ਵਾ, ਪਰ ਇਹ ਨਹੀਂ ਪਤਾ ਵੀ ਸਫਾਈ ਕਰਮਚਾਰੀਆਂ ਦਾ ਪ੍ਰਧਾਨ ਕੌਣ ਆ। ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਣਾ ਕਾਗਜ਼ ਤੇ ਨਾਮ ਲਿਖ ਕੇ ਭੇਜੋ, 10 ਮਿੰਟ ਵੇਟ ਕਰੋ। ਫਿਰ ਫਿਰ ਆਪਾਂ ਬਾਹਰ ਖਲੋ ਗਏ, 10 ਮਿੰਟ ਇੰਤਜ਼ਾਰ ਕੀਤਾ, ਕਿਉਂਕਿ ਸਾਨੂੰ ਪਤਾ ਸੀ ਕਿ ਕੋਈ ਨਾ ਕੋਈ ਡਿਸਪਿਊਟ ਹੋਣਾ ਹੀ ਹੋਣਾ ਵਾ। ਅੰਦਰ ਗਏ ਆ, ਕੁਝ ਗੱਲਾਂ ਕੰਮ ਦੇ ਸੰਬੰਧ ਨਾਲ ਹੀ, ਕੁਝ ਸਾਡੀਆਂ ਮੁਸ਼ਕਲਾਂ ਸੀ, ਕੁਝ ਆਪਾਂ ਜਿਹੜੀਆਂ ਆਪਣੀਆਂ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ, ਕੁਝ ਜਿਹੜੀਆਂ ਚੀਜ਼ਾਂ ਪ੍ਰਸ਼ਾਸਨ ਸਾਡੇ ਤੋਂ ਚਾਹੁੰਦਾ ਸੀ। ਆਪਾਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿਓ, ਅਸੀਂ ਪੇਪਰ ਵਰਕ 'ਚ ਤੁਹਾਨੂੰ ਲਿਆ ਦਿੰਨੇ ਕਿ ਜੇ ਤੁਸੀਂ ਕਹਿੰਦੇ ਕਿ 400 ਜਾਂ 425 EMPLOYEE ਆ, ਅਸੀਂ ਤੁਹਾਨੂੰ ਲਿਸਟਾਂ ਬਣਾ ਕੇ ਦਿੰਨੇ ਆ ਕਿ ਇਹ ਬੰਦੇ ਕੰਮ ਕਰਦੇ ਪਏ ਆ, ਇਹ ਬੰਦੇ ਆਪਣੀ ਡਿਊਟੀਆਂ ਤੇ ਆ ਰਹੇ ਆ। ਜਿਹੜਾ ਨਹੀਂ ਆ ਰਿਹਾ, ਅਸੀਂ ਖੁਦ ਵੀ ਐਜ਼ ਏ ਯੂਨੀਅਨ ਪ੍ਰਧਾਨ ਮੈਂ ਕਹਿ ਰਿਹਾ ਕਿ ਜਿਹੜਾ ਬੰਦਾ ਨਹੀਂ ਡਿਊਟੀ ਤੇ ਆ ਰਹੇਗਾ, ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਲਵਾਂਗੇ, ਅਸੀਂ ਉਹਦਾ ਪੱਖ ਨਹੀਂ ਲਵਾਂਗੇ। ਪਰ ਜਿਹੜੇ ਬੰਦੇ ਕੰਮ ਕਰਦੇ ਪਏ ਆ, ਤੁਸੀਂ ਉਹਨਾਂ ਨੂੰ ਵੀ ਕਹੋ ਕਿ ਇਹ ਬੰਦੇ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ, ਸਿਰੇ ਤੋਂ ਤੁਸੀਂ ਖਾਰਜ ਕਰ ਦਿਓ ਕਿ ਇਹ ਬੰਦੇ ਕੰਮ ਨਹੀਂ ਕਰਦੇ। ਫਿਰ ਉਸ ਤੋਂ ਬਾਅਦ ਚ ਨਹੀਂ ਜੀ, ਮੈਨੂੰ ਤਾਂ ਸਰਕਾਰ ਦੇ ਹੁਕਮ ਆ, ਮੈਨੂੰ ਤਾਂ ਸਰਕਾਰ ਨੇ ਕਿਹਾ ਦਾ, ਜੋ ਮੈਨੂੰ ਸਰਕਾਰ ਕਹੇਗੀ ਮੈਂ ਤਾਂ ਉਹ ਕਰਨਾ। ਮੈਂ ਤੁਹਾਡੇ ਕੋਲ 8 ਘੰਟੇ ਡਿਊਟੀ ਲੈਣੀ ਆ, ਨਾ 5 ਮਿੰਟ ਵੱਧ ਲੈਣੀ ਆ ਔਰ ਨਾ ਹੀ 5 ਮਿੰਟ ਘੱਟ ਲੈਣੀ ਆ। ਇਹ ਕਿਤੇ ਬੰਦੇ ਫੌਜ 'ਚ ਲੱਗੇ ਰਹੇ ਜਿੰਨਾ ਕੋਲ 8 ਘੰਟੇ ਡਿਊਟੀ ਲੈਣੀ? ਅੱਗੇ ਇਦਾਂ ਕੰਮ ਚੱਲਦੇ ਰਹੇ ਆ। ਉਹਨਾਂ ਦਾ ਮਕਸਦ ਇਹ ਆ ਕਿ ਮੈਂ ਮੁਲਾਜ਼ਮਾਂ ਨੂੰ ਦਬਾ ਕੇ ਰੱਖਣਾ ਵਾ, ਮੈਂ ਤਾਨਾਸ਼ਾਹੀ ਦੇ ਥੱਲੇ ਕੰਮ ਕਰਾਣਾ। ਜਿਸ ਤਰ੍ਹਾਂ ਕਿ ਦਫ਼ਤਰ ਨੂੰ ਦੱਬਿਆ ਦਾ ਵਾ, ਉਦਾਂ ਹੀ ਉਹ ਕਹਿੰਦੇ ਆਪਾਂ ਸਫਾਈ ਕਰਮਚਾਰੀਆਂ ਨੂੰ ਦੱਬ ਲਈਏ, ਇਹ ਕਦੀ ਹੋ ਨਹੀਂ ਸਕਦਾ। ਨੰਬਰ 2, ਆ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਹਿ ਦਿੰਦੇ ਆ ਕਿ ਤੁਹਾਡੇ ਮੁਲਾਜ਼ਮ ਘੱਟ ਆ ਜਾਂ ਤੁਹਾਡੇ ਬੰਦੇ ਡਿਊਟੀ ਤੇ ਨਹੀਂ ਜਾਂਦੇ ਜਾਂ ਤੁਸੀਂ ਉਹਨਾਂ ਕੋਲ ਪੈਸੇ ਲੈਂਦੇ ਆ, ਕੀ ਗੱਲ ਸਾਰੀ ਕਰਪਸ਼ਨ ਆ ਜਿਹੜੇ ਕਰਮਚਾਰੀਆਂ ਤੇ ਆ ਗਈ ਆ? ਦਫ਼ਤਰ ਵਾਲੇ ਸੋਨੇ ਦੇ ਬਣੇ ਦੇ ਆ, ਉਹ ਬੜੇ ਸੱਚੇ ਆ। ਦਫ਼ਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਰਮਚਾਰੀਆਂ ਤੋਂ ਬਿਨਾਂ ਕੋਈ ਕਰਪਸ਼ਨ ਨਹੀਂ ਗੀ।
ਪਹਿਲਾਂ ਵੀ ਇੰਨੇ ਇੰਨੇ ਕਮਿਸ਼ਨਰ
ਸਾਰੀ ਦੀ ਸਾਰੀ ਜ਼ਿੰਮੇਵਾਰੀ ਨਗਰ ਨਿਗਮ ਕਮਿਸ਼ਨਰ ਦੀ ਆ, ਕਿਉਂਕਿ ਇਹਨਾਂ ਨੇ ਮੌਜੂਦਾ ਸਾਡੀ ਸਿਟਿੰਗ ਦੇ ਵਿੱਚ, ਮੌਜੂਦਾ ਸਾਡੇ ਬੰਦਿਆਂ ਦੇ ਵਿੱਚ ਸਾਨੂੰ ਇਹ ਕਿਹਾ ਵੀ ਜੇ ਤੁਹਾਡੇ ਕੋਲ ਕੰਮ ਨਹੀਂ ਹੁੰਦਾ ਤਾਂ ਤੁਸੀਂ ਕੰਮ ਛੱਡ ਦਿਓ। ਨੰਬਰ 2, ਸਾਨੂੰ ਇਹ ਵੀ ਗੱਲ ਕਹੀ ਗਈ ਆ, ਜੇ ਤੁਸੀਂ ਵਿਰੋਧ ਕਰਨਾ ਤਾਂ ਪੰਜਾਬ ਸਰਕਾਰ ਦਾ ਕਰੋ। ਔਨ ਦਾ ਟੇਬਲ ਉਹਨਾਂ ਨੇ ਇਹ ਗੱਲ ਕਹੀ, ਠੀਕ ਆ, ਜੇ ਸਰਕਾਰ ਦੀ ਗੱਲ ਆਈ ਤੇ ਅਸੀਂ ਹਮੇਸ਼ਾ ਵਿਰੋਧ ਕਰਦੇ ਆਏ, ਕੱਲ ਨੂੰ ਸਰਕਾਰ ਦਾ ਵਿਰੋਧ ਕਰਾਂਗੇ। ਜਦੋਂ ਸਰਕਾਰ ਨੇ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਸਾਡੇ ਵਿਧਾਇਕ ਆ ਉਹਨਾਂ ਨੇ ਤਾਂ ਕੋਈ ਗੱਲ ਨਹੀਂ ਕੀਤੀ, ਇਹ ਇਕੱਲਾ ਹੀ ਆ ਕੇ ਸਾਡੇ ਜਾ ਕੇ ਤਾਨਾਸ਼ਾਹੀ ਕਰੀ ਜਾਏਗਾ।
ਹੁਣ ਤੁਸੀਂ ਹੜਤਾਲ ਤੇ ਹੋ?
ਮੈਂ ਕਿਹਾ ਜੀ ਮੁਕੰਮਲ ਤੌਰ ਤੇ ਬੰਦ ਆ।
ਕਦੋਂ ਤੱਕ?
ਮੇਰੇ ਨਾਲ ਸਪੈਸ਼ਲੀ ਟੇਬਲ ਟਾਕ 'ਤੇ ਜਦੋਂ ਗੱਲ ਚੱਲਦੀ ਪਈ ਆ, ਸਪੈਸ਼ਲੀ ਮੈਨੂੰ ਕਿਹਾ ਗਿਆ ਵਾ, ਤੂੰ ਵਰਲਡ ਇੱਕ ਬੋਲਿਆ ਗਿਆ ਵਾ, ਤੂੰ ਨਹੀਂ ਗੱਲ ਕਰਨੀ। ਮੈਂ ਸਵਾ ਚਾਰ ਸੌ ਬੰਦੇ ਦਾ ਚੁਣਿਆ ਹੋਇਆ ਨੁਮਾਇੰਦਾ ਵਾਂ। ਮੈਂ ਕੱਲ ਵੀ ਇਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਤੁਸੀਂ ਆਪਣੀ ਲੈਂਗੁਏਜ ਨੂੰ ਸੁਧਾਰੋ, ਤੂੰ ਨਾ ਕਹੋ। ਜੇ ਤੁਹਾਨੂੰ ਇੰਨਾ ਹੀ ਇਤਰਾਜ਼ ਆ ਤੇ ਮੇਰੇ ਨਾਂ ਨਾਲ ਮੈਨੂੰ ਬੁਲਾਇਆ ਜਾਏ, ਵਿੱਕੀ ਕਲਿਆਣ ਮੇਰਾ ਨਾਮ ਆ, ਤੁਸੀਂ ਵਿੱਕੀ ਕਲਿਆਣ ਬੋਲੋ, ਤੁਸੀਂ ਮੈਨੂੰ ਤੂੰ ਨਹੀਂ ਕਹਿ ਸਕਦੇ। ਉਹਦਾ ਇੱਕ ਕਾਰਨ ਸੀ, ਅਸੀਂ ਕੱਲ ਵੀ ਚਾਹੁੰਦੇ ਤੇ ਅੰਦਰ ਵੀ ਹੱਲਾ ਗੁੱਲਾ ਕਰ ਸਕਦੇ ਸੀ। ਫਿਰ ਇਹਨਾਂ ਨੇ ਕਹਿਣਾ ਸੀ ਕਰਮਚਾਰੀ ਗਲਤ ਆ, 10 ਵੀਹ ਬੰਦੇ ਆਏ, ਗੁੰਡਾਗਰਦੀ ਕਰਕੇ ਰੋਲਾ ਪਾ ਕੇ ਚਲ ਗਏ। ਔਨ ਰਿਕਾਰਡ ਕਮਿਸ਼ਨਰ ਦੇ ਦਫ਼ਤਰ ਦੀ ਡੇਢ ਤੋਂ 2-3 ਵਜੇ ਤੱਕ ਦੀ ਫੁਟੇਜ ਕਢਾ ਲਓ, ਜੇ ਕਿਸੇ ਸਰਮ ਸਫਾਈ ਕਰਮਚਾਰੀ ਨੇ ਫਾਲਤੂ ਸ਼ਬਦ ਬੋਲਿਆ ਉਹ ਜ਼ਿੰਮੇਵਾਰ ਆ। ਪਰ ਅੱਜ ਜਿਹੜੀ ਹੜਤਾਲ ਹੋਈ ਆ, ਉਹਦਾ ਮੁੱਖ ਕਾਰਨ ਇਹ ਆ, ਨਗਰ ਨਿਗਮ ਕਮਿਸ਼ਨਰ ਜਿੰਨੇ ਸਾਡੇ ਸਾਹਮਣੇ ਕਿਹਾ ਵਾ ਜੇ ਤੁਹਾਡੇ ਕੋਲ ਪ੍ਰੈਸ਼ਰ ਨਹੀਂ ਝੱਲਿਆ ਜਾਂਦਾ, ਤੁਸੀਂ ਕੰਮ ਨਹੀਂ ਕਰਦੇ ਤਾਂ ਆਪਣਾ ਕੰਮ ਛੱਡ ਦਿਓ। ਇਹ ਨੌਕਰੀਆਂ ਸਾਨੂੰ ਕਮਿਸ਼ਨਰ ਨੇ ਦਿੱਤੀਆਂ ਆ। ਜਿਹੜੇ ਸਾਡੇ ਸਰਕਾਰੀ ਕਰਮਚਾਰੀ ਇੰਨੇ ਇੰਨੀ ਦੇਰ ਦੇ ਲੱਗੇ ਦੇ ਆ, ਇਹ ਕਮਿਸ਼ਨਰ ਨੇ ਨੌਕਰੀਆਂ ਲਵਾਈਆਂ।
ਹੁਣ ਹੜਤਾਲ ਕਿੰਨੇ ਦਿਨ ਚੱਲੇਗੀ ਤੁਹਾਡੀ?
ਦੇਖੋ ਜੀ, ਜਦੋਂ ਤੱਕ ਕੋਈ ਇਹਦਾ ਵੇਰਵਾ ਨਹੀਂ ਨਿਕਲਦਾ ਜਾਂ ਸਾਡੀ ਸੁਣਵਾਈ ਨਹੀਂ ਹੁੰਦੀ ਜਾਂ ਸਾਡੀਆਂ ਮੰਗਾਂ ਨਹੀਂ।
ਕੀ ਮੰਗ ਮੰਗ ਕੀ ਕਰਦੇ ਹੋ?
ਮੰਗਾਂ ਇਹ ਆ, ਜਿਹੜੇ ਸਫਾਈ ਕਰਮਚਾਰੀ ਕੰਮ ਕਰਦੇ ਪਏ ਆ, ਘਰਾਂ ਪਰਿਵਾਰਾਂ ਵਾਲੇ ਆ, ਸੈਲਫ ਰਿਸਪੈਕਟ ਰੱਖਦਾ ਬੰਦਾ ਕਿ ਨਹੀਂ ਰੱਖਦਾ? ਹੁਣ ਆਪਾਂ ਨੂੰ ਕਮਿਸ਼ਨਰ ਨਹੀਂ ਕਵਾਂਗੇ, ਉਹ ਤਾਂ ਤਾਨਾਸ਼ਾਹੀ ਅਫਸਰ ਆ। ਕਈ ਅਫਸਰ ਆਏ, ਕਈ ਗਏ, ਆਪਾਂ ਤਾਂ ਬਟਾਲੇ 'ਚ ਰਹਿਣਾ ਵਾ, ਸਾਰੀ ਉਮਰ ਹੀ ਬਟਾਲੇ 'ਚ ਰਹਿਣਾ ਵਾ, ਤੇ ਨੌਕਰੀ ਕਰਦੇ ਪਏ, ਕਿਸੇ ਦੀ ਗੁਲਾਮੀ ਨਹੀਂ ਕਰਦੇ ਪਏ, ਤੇ ਨਾ ਕਦੀ ਇਹੀ ਗੁਲਾਮੀ ਬਰਦਾਸ਼ਤ ਕੀਤੀ ਆ।
ਇਹ ਕਾਰਨ ਹੈ ਜੀ, ਕੱਲ ਸਾਡੇ ਯੂਨੀਅਨ ਪ੍ਰਧਾਨ ਕਮਿਸ਼ਨਰ ਸਾਹਿਬ ਕੋ ਗਏ ਆ ਜੀ, ਉਹਨਾਂ ਨਾਲ ਕੋਈ ਮੀਟਿੰਗ ਸੀ, ਉਹਨਾਂ ਨੇ ਬੁਲਾਇਆ ਸੀ ਸਾਨੂੰ। ਬੁਲਾ ਕੇ ਵੀ ਸਾਡੇ ਪ੍ਰਧਾਨ ਦੀ ਰਿਸਪੈਕਟ ਨਹੀਂ ਕੀਤੀ ਗਈ, ਤੂੰ ਤੜਾ ਕਰਕੇ ਬੁਲਾਇਆ ਗਿਆ ਵਾ, ਜੋ ਕਿ ਬਰਦਾਸ਼ਤ ਦੇ ਲਾਇਕ ਨਹੀਂ ਹੈਗਾ। ਅਸੀਂ ਉਹਨਾਂ ਨੂੰ ਪੂਰੀ ਰਿਸਪੈਕਟ ਦਈਏ ਤੇ ਸਾਡੇ ਪ੍ਰਧਾਨਾਂ ਨੂੰ ਤੂੰ ਤੜਾ ਕਰਕੇ ਬੁਲਾਇਆ ਜਾਏ।
ਕੀ ਰੀਜ਼ਨ, ਕੋਈ ਗੱਲ ਹੋਈ ਹੋਏਗੀ ਪਤਾ ਲੱਗਾ
ਕੋਈ ਰੀਜ਼ਨ ਨਹੀਂ ਜੀ, ਸਾਡਾ ਰੀਜ਼ਨ ਇਹੋ ਹੀ ਹੈ ਵੀ ਅਸੀਂ ਕੰਮ ਕਰਦੇ ਹਾਂ, ਕੰਮ ਕਰਕੇ ਵੀ ਇਹ ਬਰਦਾਸ਼ਤ ਨਹੀਂ ਆਪਾਂ ਸਾਨੂੰ ਕਰਦੇ। ਸਾਨੂੰ ਇਹ ਸਮਝਿਆ ਜਾਂਦਾ ਵਾ ਵੀ ਅਸੀਂ ਭੇਡ ਬੱਕਰੀ ਹੈਗੀ ਵਾ, ਜਿੱਧਰ ਮਰਜ਼ੀ ਸਾਨੂੰ ਚਾਰੀ ਜਾਓ ਤੇ ਅਸੀਂ ਕੰਮ ਕਰੀ ਜਾਈਏ, ਕੋਈ ਕੰਮ ਨਹੀਂ ਸਾਡਾ।
ਮੰਗ ਕੀ ਕਰਦੇ ਹੋ?
ਮੰਗ ਇਹੋ ਹੈ ਜੀ, ਜਾਂ ਤਾਂ ਸਾਡੇ ਨਾਲ ਸਹੀ ਤਰੀਕੇ ਨਾਲ ਬੋਲਣ, ਸਾਡੇ ਪ੍ਰਧਾਨ ਦੀ ਰਿਸਪੈਕਟ ਕਰਨ। ਹਾਂ, ਕੋਈ ਵੀ ਜੇ ਕੰਮ ਕਾਰਪੋਰੇਸ਼ਨ ਦੇ ਵਿੱਚ ਹੁੰਦਾ ਵਾ ਜਾਂ ਕੋਈ ਠੇਕੇਦਾਰੀ ਦਾ ਸਿਸਟਮ ਦਾ ਕੰਮ ਹੁੰਦਾ ਵਾ ਜਾਂ ਕੋਈ ਬੰਦੇ ਰੱਖੇ ਜਾਂਦੇ ਆ, ਸਾਡੇ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਲਿਆਇਆ ਜਾਏ, ਉਹਨਾਂ ਨੂੰ ਦੱਸਿਆ ਜਾਏ ਵੀ ਕਾਰਪੋਰੇਸ਼ਨ 'ਚ ਆਹ ਮੁਲਾਜ਼ਮ ਰੱਖੇ ਜਾ ਰਹੇ ਆ, ਆਹ ਮੁਲਾਜ਼ਮ ਰੱਖੇ ਜਾਣਗੇ ਤੇ ਪ੍ਰਧਾਨ ਜੀ ਤੁਹਾਡਾ ਕੀ ਵੇਰਵਾ ਵਾ। ਜੇ ਤੇ ਸਾਡੇ ਪ੍ਰਧਾਨ ਜੀ ਇਸ ਗੱਲਾਂ ਤੋਂ ਸੰਤੁਸ਼ਟ ਨੇ ਤੇ ਫੇਰ ਹੀ ਠੇਕੇਦਾਰੀ ਚੱਲੇਗੀ, ਬਕਾਇਦਾ ਠੇਕੇਦਾਰੀ ਅਸੀਂ ਨਹੀਂ ਚੱਲਣ ਦਾਂਗੇ।
ਹਾਂਜੀ
ਮੈਂ ਇੱਕ ਯੂਨੀਅਨ ਦਾ ਨੁਮਾਇੰਦਾ ਵਾਂ ਤੇ ਆਪਾਂ ਸਾਡੀ ਸਾਰੀ ਯੂਨੀਅਨ, ਸਾਡੇ ਸਾਰੇ ਮੁਲਾਜ਼ਮ ਤਹਿ ਦਿਲੋਂ ਕਮੇਟੀ ਦਾ ਕੰਮ ਕਰਦੇ ਆ ਰਹੇ ਆ, ਪਰ ਕਮਿਸ਼ਨਰ ਸਾਹਿਬ ਸਾਡੇ ਤੇ ਨਜਾਇਜ਼ ਰੋਹ ਪਾ ਕੇ ਤੇ ਕੁਝ ਪਰਸਨਲ ਟੈਨਸ਼ਨ ਲੈ ਕੇ ਸਾਡੇ ਤੇ ਨਜਾਇਜ਼ ਰੋਹ ਪਾਇਆ ਜਾ ਰਿਹਾ, ਜੋ ਮੁਲਾਜ਼ਮ ਬਰਦਾਸ਼ਤ ਨਹੀਂ ਕਰਨਗੇ ਤੇ ਨਾ ਸਾਡੀ ਯੂਨੀਅਨ ਬਰਦਾਸ਼ਤ ਕਰੇਗੀ। ਜਾ ਰਿਹਾ ਤੁਹਾਨੂੰ ਕੰਮ ਤੋਂ ਕੱਢ ਦਾਂਗੇ, ਤੁਹਾਡੀ ਡਿਊਟੀ ਇੰਨੇ ਤੋਂ ਇੰਨੇ ਕਰ ਦਾਂਗੇ। ਸਾਡੇ ਮੁਲਾਜ਼ਮ ਡਿਊਟੀ ਤੋਂ ਕਿਸੇ ਗੱਲ ਤੋਂ ਕਿਸੇ ਪਾਸੋਂ ਨਹੀਂ ਭੱਜਦੇ, ਪਰ ਆਪਾਂ ਨਜਾਇਜ਼ ਬੇਇੱਜ਼ਤੀ ਜਾਂ ਨਜਾਇਜ਼ ਮੁਲਾਜ਼ਮ ਨਾਲ ਧੱਕਾ ਨਹੀਂ ਬਰਦਾਸ਼ਤ ਕਰਾਂਗੇ।
ਕੀ ਗੱਲ ਕੀ ਹੋਈ ਹੈ?
ਗੱਲ ਇਹ ਹੋਈ ਹੈ ਕਿ ਉਹ ਕਹਿੰਦੇ ਤੁਸੀਂ ਡਿਊਟੀ ਟਾਈਮ ਸਿਰ ਕਰਦੇ ਨਹੀਂ, ਤੁਹਾਡੇ ਮੁਲਾਜ਼ਮ ਦੇਖਦੇ ਨਹੀਂ। ਸਾਡੇ ਪ੍ਰਧਾਨ ਨੇ ਬਕਾਇਦਾ ਲਿਸਟਾਂ ਤਿਆਰ ਕਰਤੀਆਂ, ਉਹਨੂੰ ਕਿਹਾ ਕੱਲਾ ਕੱਲਾ ਮੁਲਾਜ਼ਮ ਸਾਡੀ ਬੀਟ 'ਚ ਆ ਕੇ ਸਾਡੇ ਸਾਡੇ ਸੁਪਰਵਾਈਜ਼ਰ ਦੀ ਹਾਜ਼ਰੀ ਚੈੱਕ ਕਰ ਲੇ, ਕੱਲਾ ਕੱਲਾ ਬੰਦਾ ਚੈੱਕ ਕਰ ਲੇ। ਪਰ ਇਹਦੇ ਬਾਵਜੂਦ ਵੀ ਚੈੱਕ ਚੈੱਕ ਉਹ ਆਪ ਕਰਦਾ ਨਹੀਂ ਆ, ਜਾਂ ਕਰਦਾ ਵੀ ਤੁਹਾਡੇ ਮੁਲਾਜ਼ਮ ਪੂਰੇ ਸਹੀ ਹੁੰਦੇ ਆ, ਕੰਮਾਂ ਦੇ ਪੂਰੇ ਬਰਾਬਰ ਹੁੰਦੇ ਆ, ਪਰ ਫਿਰ ਵੀ ਸਾਡੇ ਤੇ ਨਜਾਇਜ਼ ਰੋਹ ਪਾਇਆ ਜਾ ਰਿਹਾ, ਕਿਸੇ ਨੂੰ ਕਹਿ ਰਿਹਾ ਨੌਕਰੀ ਤੋਂ ਕੱਢ ਰਿਹਾ, ਦਬਾਇਆ ਜਾ ਰਿਹਾ, ਦਬਾਅ ਪਾਇਆ ਜਾ ਰਿਹਾ, ਤੇ ਉਹ ਸਾਡੀ ਮੁਲਾਜ਼ਮ ਯੂਨੀਅਨ ਨਹੀਂ ਬਰਦਾਸ਼ਤ ਕਰੇਗੀ।
ਆਪਾਂ ਭਾਈ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਾਂ ਸਭ ਤੋਂ ਪਹਿਲੇ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਇੱਕ ਸਫਾਈ ਸੇਵਕ ਮੁਲਾਜ਼ਮ ਦੀ ਕੋਈ ਇੱਜ਼ਤ ਨਹੀਂ ਹੁੰਦੀ, ਕੋਈ ਰਿਸਪੈਕਟ ਨਹੀਂ ਹੁੰਦੀ। ਜੇਕਰ ਆਪਾਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਅਫਸਰਾਂ ਨੂੰ ਸਰ ਕਹਿ ਕੇ ਬੁਲਾਉਂਦੇ, ਸਾਨੂੰ ਤੂੰ ਕਹਿ ਕੇ ਬੁਲਾਇਆ ਜਾਂਦਾ ਵਾ, ਕਾਲੀਆਂ ਭੇਡਾਂ, ਗਲਤ ਸ਼ਬਦ ਲੈ ਕੇ ਸਾਨੂੰ ਯੂਜ਼ ਕਰਕੇ ਬੁਲਾਇਆ ਜਾਂਦਾ ਵਾ। ਕੱਲ ਸਾਡੀ ਇੱਕ ਮੀਟਿੰਗ ਸੀ ਨਗਰ ਨਿਗਮ ਕਮਿਸ਼ਨਰ ਦੇ ਨਾਲ, ਉਹਦੇ ਵਿੱਚ ਵੀ ਸਾਡਾ ਨੁਮਾਇੰਦਾ ਚੁਣਿਆ ਹੋਇਆ ਸਾਡਾ ਪ੍ਰਧਾਨ ਜੀ, ਜੇ ਉਹਨੂੰ ਤੂੰ ਕਰਕੇ ਬੁਲਾਇਆ ਜਾਂਦਾ ਤੇ ਬਾਕੀ ਸੋਚੋ ਕਿ ਬਾਕੀ ਮੁਲਾਜ਼ਮਾਂ ਦਾ ਕੀ ਹਾਲ ਕੀਤਾ ਜਾਂਦਾ।
ਕੀ ਮੰਗ ਕਰਦੇ ਪਏ?
ਮੰਗ ਇਹੋ ਹੀ ਕਰਦੇ ਆ ਕਿ ਸਫਾਈ ਸੇਵਕ ਦੀ ਵੀ ਇੱਜ਼ਤ ਆ, ਉਹਨਾਂ ਨੂੰ ਕੰਮ ਤੋਂ ਕੱਢੇ ਜਾਂਦੇ ਆ, ਧਮਕੀਆਂ ਦਿੱਤੀਆਂ ਜਾਂਦੀਆਂ ਵਾ ਕਿ ਕਹਿੰਦੇ ਕਿ ਆਪਾਂ ਇਦਾਂ ਹੀ ਬੋਲਣਾ ਵਾ, ਕਿਉਂ ਸਾਡੀ ਕੋਈ ਰਿਸਪੈਕਟ ਨਹੀਂ ਆ? ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ, ਕੋਈ ਗੱਲ ਨਹੀਂ ਜੇ ਸਾਡੀ ਰਿਸਪੈਕਟ ਨਹੀਂ ਕਰਨੀ, ਕੰਮ ਛੱਡਣ ਨੂੰ ਵੀ ਤਿਆਰ ਆ, ਜੇ ਸਾਨੂੰ ਕੰਮ ਤੋਂ ਕੱਢਿਆ ਜਾਂਦਾ ਉਹ ਵੀ ਤਿਆਰ ਆ। ਬਾਕੀ ਕੰਮ ਜਿਹੜਾ ਮੁਲਾਜ਼ਮ ਹੈ ਆਪਣਾ ਇਮਾਨਦਾਰੀ ਆਪਣੇ ਪੂਰੇ ਤਨਦੇਹੀ ਨਾਲ ਕਰਦਾ ਪਿਆ, ਨਾ ਕੋਈ ਗਰਮੀ ਦੇ ਦਾ, ਗਰਮੀ ਕਿੰਨੀ ਪੈ ਰਹੀ ਆ ਫਿਰ ਵੀ ਗਰਮੀ ਦੇ ਵਿੱਚ ਕੰਮ ਕਰਦਾ। ਇੱਥੇ ਵੀ ਦੱਸਣਾ ਚਾਹਾਂਗੇ ਕਿ ਬਟਾਲਾ ਇੱਕ ਇਤਿਹਾਸਿਕ ਸ਼ਹਿਰ ਆ, ਜਿੱਥੇ ਕਿ ਹਰ ਤਰ੍ਹਾਂ ਦੇ ਮੇਲੇ ਲੱਗਦੇ, ਬਾਬਾ ਜੀ ਦਾ ਵਿਆਹ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ, ਅਚਲ ਸਾਹਿਬ ਦਾ ਮੇਲਾ ਮਨਾਇਆ ਜਾਂਦਾ।
ਉਦੋਂ ਮੁਲਾਜ਼ਮ ਆਪਣਾ ਪੂਰਾ ਹੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਆ। ਕਦੀ ਵੀ ਕਦੀ ਸ਼ਹਿਰ ਵਾਸੀ ਨੇ ਜਾਂ ਕਿਸੇ ਧਾਰਮਿਕ ਸੰਮੇਲਨ ਨੇ ਕਦੀ ਵੀ ਕਿਸੇ ਨੇ ਲਾਂਭਾ ਨਹੀਂ ਦਿੱਤਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ। ਬਹੁਤ ਹੀ ਇਮਾਨਦਾਰੀ ਨਾਲ ਕੰਮ ਕੀਤਾ ਜਾਂਦਾ। ਇਸ ਕਰਕੇ ਹਰ ਮੁਲਾਜ਼ਮ ਦੀ ਰਿਸਪੈਕਟ ਕੀਤੀ ਜਾਵੇ, ਇਹਨਾਂ ਦਾ ਈਐਸਆਈ ਫੰਡ ਸਾਰੇ ਜਿਹੜਾ ਕਿ ਟਾਈਮ ਸਿਰ ਜਮ੍ਹਾਂ ਹੋਣ।
ਵਿਕਾਸ ਵਾਸਦੇਵ ਹੈ ਜੀ ਮੈਂ ਐਜ ਸੈਂਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ 'ਚ ਕੰਮ ਕਰ ਰਿਹਾ ਜੀ।
ਆ ਕਰਕੇ
ਨਹੀਂ ਸਰ, ਇਹ 'ਚ ਸਰ ਕੱਲ ਜਿਹੜੀ ਮਾਨਯੋਗ ਕਮਿਸ਼ਨਰ ਸਾਹਿਬ ਦੀ ਮੀਟਿੰਗ ਹੋਈ ਸਫਾਈ ਸੇਵਕ ਯੂਨੀਅਨ ਸੀ ਜੀ, ਉਹ 'ਚ ਦੋ ਤਿੰਨ ਸਾਹਿਬ ਵੱਲੋਂ ਹਦਾਇਤਾਂ, ਤਿੰਨ ਹਦਾਇਤਾਂ ਦਿੱਤੀਆਂ ਗਈਆਂ ਸੀ ਸਰ। ਇੱਕ ਤੇ ਸਰ ਇਹਨਾਂ ਦਾ ਸੀਗਾ ਕਿ ਜਿਹੜੇ ਟੈਂਡਰਿੰਗ ਪ੍ਰੋਸੈਸ ਚੱਲ ਰਿਹਾ, ਟੈਂਡਰਿੰਗ ਪ੍ਰੋਸੈਸ ਜਿਹੜਾ ਸਰ ਚੱਲ ਰਿਹਾ ਜੀ, ਪੰਜਾਬ ਗਵਰਨਮੈਂਟ ਦੇ ਇੱਕ ਪ੍ਰੋਜੈਕਟ ਹੈ ਜੀ ਸਰ, ਇਹ ਇਕੱਲੇ ਬਟਾਲਾ 'ਚ ਨਹੀਂ ਸਰ, ਸਾਰੇ ਪੰਜਾਬ 'ਚ ਚੱਲ ਰਿਹਾ। ਔਰ ਸਰ ਇਹ 'ਚ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਗਰ ਸਫਾਈ ਸੇਵਕ ਇਹ 'ਚ ਆਪਾਂ ਅਹ, ਜਿਹੜੇ ਆਲਰੇਡੀ ਸਫਾਈ ਸੇਵਕ ਕੰਮ ਕਰ ਰਹੇ ਨੇ ਉਹਨਾਂ ਕਿਸੇ ਨੂੰ ਵੀ ਕੋਈ ਡਿਊਟੀ ਤੋਂ ਨਹੀਂ ਕੱਢਿਆ ਜਾਏਗਾ ਸਾਰੇ ਸਫਾਈ ਸੇਵਕ ਐਜ਼ ਇਟ ਇਜ਼ ਕੰਮ ਕਰਨਗੇ ਜੀ। ਦੂਜਾ ਸੀਗਾ ਜੀ ਜਿਹੜਾ ਪੈਸਕੋ ਦਾ ਆਪਣਾ ਅਹ, ਜਿਹੜੇ ਅਪਾਇੰਟ ਕੀਤੇ ਨੇ ਸੁਪਰਵਾਈਜ਼ਰ, ਉਹ ਸਰ 144 ਸੁਪਰਵਾਈਜ਼ਰ, ਉਹ ਵੀ ਸਰ ਪੰਜਾਬ ਗਵਰਨਮੈਂਟ ਦਾ ਡਿਸੀਜਨ ਹੈ ਜੀ। ਉਹ ਵੀ ਜਿਹੜਾ ਪੈਸਕੋ ਤੋਂ ਬੰਦੇ ਅਪਾਇੰਟ ਕੀਤੇ ਨੇ, ਉਹ ਪੰਜਾਬ ਗਵਰਨਮੈਂਟ ਨੇ ਸਾਰੇ ਬਟਾਲਾ ਜੇ ਮਤਲਬ ਬਟਾ ਇਕੱਲੇ ਬਟਾਲੇ 'ਚ ਨਹੀਂ ਜੀ, ਸਾਰੇ ਕਾਰਪੋਰੇਸ਼ਨ ਉਹਨਾਂ ਨੇ ਦਿੱਤੇ ਆ ਜੀ, ਉਹ ਐਜ਼ ਏ ਸੁਪਰਵਾਈਜ਼ਰ ਕੰਮ ਕਰਨਗੇ ਜੀ। ਔਰ ਤੀਜਾ ਸੀਗਾ ਸਰ ਕਿ ਸਾਡੀਆਂ ਟੀਮਾਂ ਸਰ ਜਿਹੜੀਆਂ ਚੰਡੀਗੜ੍ਹੋਂ ਤੋਂ ਆ ਰਹੀਆਂ ਨੇ ਜਾਂ ਉਹ ਸਾਡੀ ਜੀਐਫਸੀ ਦੀ ਟੀਮ ਆ ਰਹੀ ਹੈ, ਸਵੱਛ ਸਰਵੇਖਣ ਦੀ ਟੀਮਾਂ ਵੀ ਆ ਰਹੀਆਂ ਨੇ, ਉਹ 'ਚ ਕਮਿਸ਼ਨਰ ਨੇ ਹਦਾਇਤ ਕੀਤੀ ਕਿ ਆਪਣੇ ਜਿਹੜੇ ਜਿੰਨੇ ਵੀ ਸਫਾਈ ਸੇਵਕ ਨੇ ਉਹ ਆਪਣੀ ਡਿਊਟੀ ਤਨਦੇਹੀ ਨਾਲ ਕਰਨ ਜੀ, 8 ਘੰਟੇ ਪ੍ਰੋਪਰ ਕਰਨ, ਤਾਂ ਕਿ ਜਿਹੜੀ ਆਪਣੀ ਬਟਾਲੇ ਦੀ ਦੇਖਿਆ ਨੂੰ ਸੁਧਾਰਿਆ ਜਾ ਸਕੇ ਔਰ ਸਫਾਈ ਪੱਖੋਂ ਕਿਸੇ ਬਟਾਲਾ ਜਿਹੜੇ ਨਗਰ ਨਿਗਮ ਬਟਾਲਾ ਉਹ ਕਿਸੇ ਤਰ੍ਹਾਂ ਪਿੱਛੇ ਨਾ ਰਹੇ ਜੀ।
ਉਹਨਾਂ ਦੇ ਪ੍ਰਧਾਨ ਸਾਹਿਬ ਦਾ ਕਹਿਣਾ ਹੈ ਕਿ
ਸਰ ਇਸ ਬਾਰੇ ਅ, ਕਮਿਸ਼ਨਰ ਸਾਹਿਬ ਕਿਉਂਕਿ ਉਹ ਅ, ਜੇ ਅਗਰ ਉਹਨਾਂ ਨੂੰ ਦੱਸਣਾ ਜਾਂ ਨਹੀਂ ਦੱਸਣਾ ਸਰ ਇਹ ਇਹ ਡਿਸੀਜਨ ਕਮਿਸ਼ਨਰ ਸਾਹਿਬ ਦਾ ਜੀ ਕਮਿਸ਼ਨਰ ਸਾਹਿਬ ਹੀ ਦੱਸ ਸਕਦੇ ਜੀ ਇਸ ਬਾਰੇ।
ਇਹ ਹੜਤਾਲ ਕਿੰਨੀ ਦੇਰ ਤੱਕ ਚੱਲੇਗੀ ਇਹਨਾਂ ਦੀ?
ਹੜਤਾਲ ਦਾ ਸਰ ਅ, ਵੇਖੋ ਜੀ ਗੱਲ ਕਰਕੇ ਕਿਉਂਕਿ ਇਹਨਾਂ ਦਾ ਅ, ਕੋਈ ਪਹਿਲਾਂ ਕੋਈ ਮੈਮੋਰੰਡਮ ਸਰ ਨਹੀਂ ਦਿੱਤਾ ਗਿਆ ਇਸ ਬਾਰੇ ਸਰ ਯੂਨੀਅਨ ਦੱਸ ਸਕਦੀ ਜੀ।